ਆਪਾਂ ਗੱਲ ਕਰਦੇ ਚੰਨੀ ਵਾਲੀ ਔਰ ਜਲੰਧਰ ਵਾਲੀ। ਇਹ ਬੜੀ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰਾਂ ਦਾ ਜ਼ਿਕਰ ਹੋ ਰਿਹਾ ਕਿ ਮੇ ਬੀ ਹੋ ਸਕਦੇ ਨੇ, ਤੇ ਦੂਜੇ ਬੰਨੇ ਚੰਨੀ ਲੱਤ ਡਾਹ ਕੇ ਖਲੋਤੇ ਲੱਗਦੇ ਨੇ। ਮੈਨੂੰ ਲੱਗਦਾ ਉਹਨਾਂ ਨੂੰ ਸਮਝ ਆ ਗਈ ਵੀ ਇਹ ਲੜ ਕੇ ਜੇ ਮੈਂ ਪਾਰਲੀਮੈਂਟ 'ਚ ਪਹੁੰਚ ਜਾਂ ਤੇ ਪ੍ਰਸੰਗਿਕਤਾ ਹਾਸਲ ਕੀਤੀ ਜਾ ਸਕਦੀ ਹੈ ਤੇ ਮੁੱਖ ਮੰਤਰੀ ਦੀ ਕੁਰਸੀ ਵੱਲ ਮੁੜ ਕੇ ਆਇਆ ਜਾ ਸਕਦਾ।
ਕਾਫੀ ਦੇਰ ਲਈ ਇੱਕ ਤਾਂ ਕਾਂਗਰਸ ਇਹ ਕਹਿ ਹੀ ਰਹੀ ਹੈ, ਕਾਂਗਰਸ ਦੇ ਅੰਦਰ ਇੱਕ ਮੰਥਨ ਚੱਲ ਰਿਹਾ ਕਿ ਵੱਡੇ ਵੱਡੇ ਚਿਹਰੇ ਲੜਾਉਣੇ, ਕਿਤੋਂ ਵੀ ਜਿਹੜੇ ਨਾਮੀ ਚਿਹਰੇ ਹੋਣ ਉਹ ਪਿੱਛੇ ਕਿਉਂ ਹਟ ਰਹੇ ਨੇ, ਔਰ ਜੇ ਕੱਲੀ ਕੱਲੀ ਸੀਟ ਜਿਹੜੀ ਹੈ ਉਹ ਮਹੱਤਵਪੂਰਨ ਮੰਨੀ ਜਾ ਰਹੀ ਹੈ ਤਾਂ ਆਟੋਮੈਟਿਕਲੀ ਇਹ ਗੱਲ ਕਾਫੀ ਦੇਰ ਤੋਂ ਚੰਨੀ ਆਪ ਵੀ ਮੇਰੇ ਖਿਆਲ ਹੈ ਕਹਿੰਦੇ ਨੇ ਕਿ ਸਭ ਨੂੰ ਲੜਾਓ ਤਾਂ ਮੈਂ ਵੀ ਲੜਦਾ। ਪਹਿਲਾਂ ਸ਼ਾਇਦ ਉਹ ਤਿਆਰ ਨਹੀਂ ਸੀਗੇ, ਉਸ ਤੋਂ ਬਾਅਦ ਉਹਨਾਂ ਨੇ ਆਪਣਾ ਮਨ ਬਣਾ ਲਿਆ ਤੇ ਇਸ ਲਈ ਜਲੰਧਰ ਦੇ ਵਿੱਚ ਜੇਕਰ ਉਹ ਜਾਣ ਲਈ ਤਿਆਰ ਨੇ ਤਾਂ ਉਹਨਾਂ ਦੀ ਟਿਕਟ ਖੈਰ ਕੱਟੂਗਾ ਵੀ ਨਹੀਂ। ਜੇ ਚੰਨੀ ਕੈਂਡੀਡੇਟ ਬਣ ਗਏ ਤਾਂ ਹਾਈ ਕਮਾਂਡ 'ਚ ਉਹਨਾਂ ਦਾ ਇੰਨਾ ਕੁ ਤਾਂ ਹੈਗਾ ਹੀ ਹੈ ਨਾ ਕਿ ਉਹਨੂੰ ਦੇ ਦੇਣਗੇ ਟਿਕਟ ਵੀ ਜਲੰਧਰ ਠੀਕ ਹੈ, ਉਹਨਾਂ ਦਾ ਕੱਦ ਬੁੱਤ ਜਾਂ ਬਾਕੀ ਰਾਹੁਲ ਗਾਂਧੀ ਨਾਲ ਨੇੜਤਾ ਸਾਰਾ ਕੁਝ ਹੀ ਦਿਖਾਈ ਦੇ ਰਿਹਾ ਉਸ ਲੈਵਲ।
ਜੀ। ਕਈ ਵਾਰੀ ਕਹਿ ਵੀ ਦਿੱਤਾ ਜਾਂਦਾ ਨਾ ਜੀ ਚੁੱਪ ਚਪੀਤੇ ਟਿਕਟ ਅਨਾਉਂਸਮੈਂਟ ਤੋਂ ਪਹਿਲਾਂ ਹੀ ਵੀ ਤੁਸੀਂ ਤਾਂ ਜਾਓ ਜੀ, ਤੁਸੀਂ ਤਾਂ ਉੱਥੇ ਬੈਠੋ ਲੜੋ ਜੀ।
ਹਾਂ ਬਿਲਕੁਲ, ਵੱਡੇ ਬੰਦਿਆਂ ਨੂੰ ਤਾਂ ਕਹਿ ਹੀ ਦਿੱਤਾ ਜਾਂਦਾ। ਇਹ ਜਿਹਦੀ ਜਿਹਦੀ ਜੇ ਪਬਲਿਕ 'ਚ ਹੁੰਦੀ ਆ ਉਹਨੂੰ ਸ਼ਾਇਦ ਨਾ ਕਿਹਾ ਗਿਆ ਹੋਵੇ, ਬੰਦਾ ਕਹਿ ਦਿੰਦਾ। ਬਹੁਤ ਪਾਰਟੀਆਂ ਕਹਿ ਦਿੰਦੀਆਂ ਨੇ ਵੀ ਤੂੰ ਕੰਮ ਕਰ ਜਾ ਕੇ ਆਪਣੇ ਹਲਕੇ 'ਚ, ਕੋਈ ਗੱਲ ਨਹੀਂ।
ਹੂੰ
ਮਤਲਬ ਜਿਹੜੇ ਬੰਦੇ ਇਹ ਹੁੰਦੇ ਨੇ ਕਿ ਉਹਨਾਂ ਦੀ ਇੱਧਰ ਉੱਧਰ ਹੋਣ ਨਹੀਂ ਹੋਣੀ। ਜਿਹੜਾ ਆਮ ਆਦਮੀ ਪਾਰਟੀ ਦੇ ਤਿੰਨ ਚਾਰ ਨਾਮ ਜਿਹੜੇ ਵੱਖ-ਵੱਖ ਹੋਏ ਨੇ, ਪਤਾ ਨਹੀਂ ਹੁਣ ਕਿਹਨੂੰ ਕਿਹਦੇ ਪਿੱਛੇ ਜਾਣਗੇ, ਕਿਹੜਾ ਆਏਗਾ, ਸ਼ਾਇਦ ਇਹਨਾਂ ਤੋਂ ਵੀ ਕੋਈ ਅਲੱਗ ਹੀ ਆਏ। ਔਰ ਇਹਦੋਂ ਪਹਿਲਾਂ ਵੀ ਕਿਹਾ ਜਾ ਰਿਹਾ ਸੀ ਕਿ ਟੀਨੂ ਨਾਲ ਸੰਪਰਕ ਹੈ, ਪਰ ਟੀਨੂ ਦਾ ਮੇਰੇ ਖਿਆਲ ਅਕਾਲੀ ਦਲ 'ਚ ਵੀ ਇੱਕ ਲੈਵਲ ਦੇ ਉੱਤੇ ਅਸਰ ਰਸੂਖ ਸੀਗਾ ਕਾਫੀ। ਇਹਨਾਂ ਦਿਨਾਂ 'ਚ ਕਾਫੀ ਸਮੇਂ ਤੋਂ ਟੀਨੂ ਅਕਾਲੀ ਦਲ 'ਚ ਉਸ ਪਲੇਸਮੈਂਟ 'ਚ ਨਹੀਂ ਨਜ਼ਰ ਆ ਰਹੇ ਜਿਹੜੀ ਪਹਿਲਾਂ ਕਦੇ ਹੁੰਦੀ ਸੀ।
ਹੂੰ
ਕਾਫੀ ਨੇੜੇ ਦੇ ਸੁਖਬੀਰ ਸਿੰਘ ਬਾਦਲ ਦੇ ਗੱਲਬਾਤ ਦੇ ਵਿੱਚ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਇਹ ਕੋਈ ਗੱਲ ਹੈ, ਪਤਾ ਨਹੀਂ ਹੁਣ ਕਿੰਨੀ ਕੁ ਗੱਲ ਗੰਭੀਰ ਹੈ, ਕੀ ਹੈ, ਕੀ ਹੋ ਸਕਦਾ, ਕੀ ਨਹੀਂ ਹੈ। ਔਰ ਦੂਜੀ ਗੱਲ ਇਹ ਹੈ ਵੀ ਜਿਹੜੇ ਬਾਕੀ ਦੇ ਬੰਦੇ ਨੇ, ਜਿਵੇਂ ਡਾਕਟਰ ਸੁੱਖੀ ਦੀ ਗੱਲ ਹੈ, ਡਾਕਟਰ ਸੁੱਖੀ ਮੈਨੂੰ ਨਹੀਂ ਲੱਗਦਾ ਕਿ ਉਹ ਅਕਾਲੀ ਦਲ ਛੱਡ ਕੇ ਜਾਣਗੇ, ਕਿਉਂਕਿ ਉਹ ਅਸਲ ਦੇ ਵਿੱਚ ਨਾ ਤਾਂ ਸ਼ਾਇਦ ਉਸ ਲੈਵਲ ਦਾ ਲਾਲਚ ਹੈ ਉਹਨਾਂ ਨੂੰ, ਨਾ ਡਰਾਉਣ ਵਾਲਾ ਕੋਈ ਕੰਮ ਉਹਨਾਂ ਦੇ ਕੁਛ ਪੱਲੇ ਹੈ, ਤੇ ਇਸ ਲਈ ਉਹ ਆਏ ਇਸ ਗੱਲ ਲਈ ਨੇ ਵੀ ਮੈਨੂੰ ਇਹ ਲੱਗਿਆ ਕਿ ਅਕਾਲੀ ਦਲ ਦੇ ਜਿਹੜੇ ਬੰਦੇ ਨੇ ਬਾਕੀ ਹੋਰਾਂ ਨਾਲ ਗੱਲ ਕਰੋ ਹੋਰ ਤਰ੍ਹਾਂ ਦੇ, ਉਹ ਸੁਖਬੀਰ ਬਾਦਲ 'ਚ ਜ਼ਿਆਦਾ ਯਕੀਨ ਰੱਖਦੇ ਨੇ ਪਾਰਟੀ ਨਾਲੋਂ ਵੀ ਜ਼ਿਆਦਾ। ਤੁਸੀਂ ਦੇਖੋ ਇਹ ਮਤਲਬ ਇੱਕ ਅਲੱਗ ਟਾਈਪ ਦੀ ਗੱਲ ਹੋ ਰਹੀ ਹੈ, ਤੇ ਇਸ ਲਈ ਉਹ ਛੱਡਣਗੇ ਮੈਨੂੰ ਨਹੀਂ ਲੱਗਦਾ ਕਿ ਹਾਂ ਸੰਪਰਕ ਤਾਂ ਕੀਤਾ ਹੀ, ਉਹ ਹਰ ਪਾਰਟੀ ਸੰਪਰਕ ਕਰਦੀ ਹੈ ਕਿ ਕੋਈ ਨਾ ਕੋਈ ਬਾਕੀ ਦਾ, ਜਿਵੇਂ ਇਆਲੀ ਬਾਰੇ ਆਪਾਂ ਗੱਲ ਕਰ ਰਹੇ ਸੀ ਉਵੇਂ ਸ਼ਾਇਦ ਡਾਕਟਰ ਸੁੱਖੀ ਵੀ ਮੈਨੂੰ ਲੱਗਦਾ ਕਿ ਨਹੀਂ ਉਸ ਲੈਵਲ ਦੇ ਉੱਤੇ ਗੱਲ ਹੋ।
ਹੂੰ ਹੂੰ
ਹਾਂ, ਜੋਗਿੰਦਰ ਮਾਨ ਉਹਨਾਂ ਨੇ ਅਸੈਂਬਲੀ ਦੀ ਟਿਕਟ ਵੀ ਉਹਨਾਂ ਨੂੰ ਦਿੱਤੀ ਸੀ, ਨਾਮ ਤਾਂ ਉਹਨਾਂ ਦਾ ਪਹਿਲਾਂ ਜਾਣਦੇ ਨੇ, ਨਾਲ ਬੂਟਾ ਸਿੰਘ ਦੇ ਨਾਲ ਰਿਸ਼ਤੇਦਾਰੀ ਹੋਣ ਕਰਕੇ ਉਦੋਂ ਤੋਂ ਵੀ ਜਾਣਦੇ ਸੀ ਲੋਕ, ਫਿਰ ਕਾਂਗਰਸ ਚ ਆਏ, ਜਿੱਤੇ ਵੀ ਸੀਗੇ ਇੱਕ ਵਾਰ, ਪਰ ਕਾਫੀ ਇਲੈਕਸ਼ਨਾਂ ਹਾਰ ਗਏ ਉਹ, ਕਈ ਇਲੈਕਸ਼ਨਾਂ ਹਾਰੇ ਫਿਰ ਫਗਵਾੜੇ ਤੋਂ। ਉਹ ਤੋਂ ਬਾਅਦ ਵੈਸੇ ਉਹ ਪੜ੍ਹਨ ਲਿਖਣ ਵਾਲੇ ਆਦਮੀ ਨੇ, ਜਾਣਕਾਰ ਨੇ, ਸਕਾਲਰ ਟਾਈਪ, ਗੁਰਬਾਣੀ ਚੰਗੀ ਆਉਂਦੀ ਹੈ, ਬਾਕੀ ਚੀਜ਼ਾਂ ਨੇ, ਪਰ ਕਈ ਵਾਰ ਮੌਕਾ ਸਮਾਂ ਤੁਹਾਡੇ ਨਾਲ ਨਹੀਂ ਚੱਲਦੇ ਉਸ ਲੈਵਲ ਦੇ ਉੱਤੇ। ਹੁਣ ਪਾਰਲੀਮੈਂਟ ਉਹਨਾਂ ਨੂੰ ਦੇ ਦੇਣ ਤਾਂ ਕੋਈ ਬੜੀ ਗੱਲ ਨਹੀਂ, ਅਗਲਾ ਕਹਿੰਦਾ ਤੁਹਾਡਾ ਤਾਂ ਹੈ ਬੰਦਾ, ਤੁਹਾਡੇ ਚ ਆਇਆ ਹੋਇਆ ਤੇ ਉਹਨਾਂ ਨੂੰ ਦੇ ਦੋਗੇ, ਤਾਂ ਬਾਕੀ ਇੱਧਰ ਉੱਧਰ ਹੋਰ ਕਿਸੇ ਨੂੰ ਉਹ ਕਰਕੇ।
ਪਰ ਪਾਰਟੀ ਨੂੰ ਇਹਨੂੰ ਇੱਕ ਆਦਤ ਪਈ ਹੋਈ ਹੈ, ਉਹ ਆਪਣਿਆਂ ਦੀ ਬਜਾਏ ਬਾਹਰ ਜ਼ਰੂਰ ਤਲਾਸ਼ ਕਰਦੀ ਹੈ ਕਾਫੀ ਬੰਦੇ, ਕਿਧਰੋਂ ਹੋਰ ਹੀ ਮਿਲ ਜੇ ਕੋਈ ਚੱਜ ਦਾ ਬੰਦਾ। ਇਹ ਵੀ ਨਹੀਂ ਪਤਾ ਇਹਨਾਂ ਤੋਂ ਬਿਨਾਂ ਹੀ ਲੱਭ ਲੇ ਕੋਈ ਹੋਰ ਵੀ, ਆਪਾਂ ਨੂੰ ਪਤਾ ਹੀ ਨਾ ਲੱਗੇ ਕਿਤੋਂ ਹੋਰ ਲਿਆ ਕੇ ਬੰਦਾ ਮੂਹਰੇ ਖੜਾ ਕਰ ਦਿੱਤਾ ਜਾਏ ਕਿ ਆਹ ਵੀ ਹੋ ਸਕਦਾ ਜੀ। ਇੱਕ ਅੱਜ ਕੱਲ ਤਾਂ ਬਹੁਤੀ ਪੋਲਿਟਿਕਸ ਇਹੋ ਜਿਹੀ ਹੈ, ਕਈ ਆਪ ਵੀ ਸੰਪਰਕ ਕਰਦੇ ਹੋਣਗੇ ਜਿਹੜੀਆਂ ਸੱਤਾਧਾਰੀ ਪਾਰਟੀਆਂ ਨੇ, ਵੀ ਜੇ 2.5-3 ਸਾਲ ਤਾਂ ਪਏ ਨੇ, ਇੱਧਰ ਇਹ ਕੰਮ ਕਰਾ ਲਾਂਗੇ, ਜੇ ਜਿੱਤੇ ਵੀ ਨਾ ਤਾਂ ਹੋਰ ਇੱਕ ਉਧਰ ਤਾਂ ਆਪਣੀ ਤਾਰ ਜੁੜੂਗੀ। ਇਹ ਵੀ ਹੋ ਸਕਦੀਆਂ ਨੇ ਕਈ ਗੱਲਾਂ।
ਜੀ ਬਿਲਕੁਲ, ਇਹ ਦੋ ਗੱਲਾਂ ਤਾਂ ਬਹੁਤ ਅਹਿਮ ਨੇ ਕਿ ਸੁਖਵਿੰਦਰ ਸੁੱਖੀ ਔਰ ਹੰਸਰਾਜ ਹੰਸ, ਇਹ ਦੋਨੇ ਆਪਣੀ ਪਾਰਟੀ ਨਾਲੋਂ ਪਾਸੇ ਫਿਲਹਾਲ ਜਾਣ ਦੀ ਸਥਿਤੀ 'ਚ ਤਾਂ ਹੈ ਨਹੀਂ। ਜਿੰਨੇ ਕਿ ਨਿੱਜੀ ਰਿਸ਼ਤਿਆਂ ਦੇ ਆਧਾਰ ਤੇ ਇਹਨਾਂ ਦੋਵਾਂ ਬਾਰੇ ਇਹ ਕਿਹਾ ਜਾ ਸਕਦਾ ਹੈ ਕਿ ਇਹ ਸ਼ਾਇਦ ਪਾਰਟੀ ਛੱਡ ਕੇ ਜਾਣ।